ਅਕਸਰ ਅਸੀਂ ਦੇਖਦੇ ਹਾਂ ਕਿ ਨੌਜਵਾਨਾਂ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਬਜਾਏ ਜਾਂਦੇ ਹਨ ਜਿਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਨੇ ਸਿਕੰਜਾ ਕੱਸ ਦਿੱਤਾ ਹੈ ਲੁਧਿਆਣਾ ਵੇਖੇ ਪੰਜਾਬ ਪੁਲਿਸ ਨੇ ਨਾਕਾਬੰਦੀ ਕਰਕੇ ਉਹਨਾਂ ਲੋਕਾਂ ਦੇ ਚਲਾਨ ਕੱਟੇ ਹਨ ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇੱਕ ਬੁਲਟ ਮੋਟਰਸਾਈਕਲ ਸਵਾਰ ਵਿਅਕਤੀ ਦਾ ਕਹਿਣਾ ਹੈ ਕਿ ਮੈਂ ਇੱਕ ਅਧਿਆਪਕ ਹਾਂ ਤੇ ਮੈਂ ਅੱਜ ਹੀ ਮੋਟਰਸਾਈਕਲ ਘਰ ਤੋਂ ਬਾਹਰ ਕੱਢਿਆ ਸੀ ਤੇ ਅੱਜ ਹੀ ਪੁਲਿਸ ਨੇ ਚਲਾਨ ਕਰ ਦਿੱਤਾ ਮੈਨੂੰ ਤਾਂ ਪਤਾ ਤੱਕ ਨਹੀਂ ਕਿ ਇਹ ਪਟਾਕੇ ਵੀ ਬਜਾਉਂਦਾ ਹੈ ਇਸ ਤੋਂ ਇਲਾਵਾ ਅਧਿਆਪਕ ਨੇ ਅ ਜੋ ਕਿਹਾ ਉਹ ਵੀ ਸੁਣੋ ਮੇਰਾ ਨਾਮ ਵਿਵੇਕ ਗੁਪਤਾ ਹੈ ਜੀ ਤੁਹਾਡਾ ਕੋਈ ਲਾਈਵ ਨੇ ਰੋਕੇ ਆ ਕਿ ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ ਇਹ ਮੇਰੇ ਘਰ ਹੀ ਖੜਾ ਹੁੰਦਾ ਮੈਂ ਆਪਣੀ ਕਾਰ ਤੇ ਆਨਾ ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਆ ਕਿ ਇਹਦੇ ਕੋਈ ਪਟਾਕੇ ਵੱਜਣ ਜਾਂ ਕੁਝ ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਆ ਇਹਦੇ ਵਿੱਚ ਮੈਂ ਸਲੰਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ ਕੁਝ ਨਹੀਂ ਕੀਤਾ ਇਹ ਘਰੇ ਹੀ ਖੜਾ ਰੰਡਾ ਜੀ ਮੈਨੂੰ ਤੁਸੀਂ ਚੈੱਕ ਕਰਕੇ ਦੇਖ ਲਓ 2011 12 ਮਾਡਲ ਆ ਅੱਜ ਤੱਕ 10000 ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਇਹ ਨਵਾਂ ਲਿਆ ਸੀ ਸ਼ੁਰੂ ਤੋਂ ਹੀ ਨਵਾਂ ਲਿਆ ਸੀ ਤੇ ਮਤਲਬ ਸੈਕੰਡ ਹੈਂਡ ਲਿਆ ਹੋਇਆ ਸੈਕੰਡ ਹੈਂਡ ਹੈ ਮੇਰੇ ਕੋਲ ਚੱਲਿਆ ਹੋਇਆ ਸੈਂਕੜ ਤੁਸੀਂ ਬੋਇਆ ਤਾਂ ਇੰਟ ਤੱਕੇ ਵੇਚੇ ਮੈਂ ਕਹਿ ਰਿਹਾ ਸਰ ਸਲੰਸਰ ਜਿਹੜਾ ਬੋਇਆ ਜੋ ਕੁਝ ਵੀ ਹੋਏਗਾ ਜਿਵੇਂ ਮੈਨੂੰ ਮਿਲਿਆ ਸੀ ਜੋ ਮੈਂ ਖਰੀਦਿਆ ਸੀ ਜਿਵੇਂ ਉਵੇਂ ਦਾ ਉਵੇਂ ਹੀ ਆ ਇਹ ਮੈਂ ਦੇਖਦੇ ਆ ਜਦੋਂ ਇਹ ਬੁੱਟ ਦੇ ਜਦੋਂ ਟਟਕੇ ਵਜਦੇ ਜਿਹੜੇ ਕਮਜ਼ੋਰ ਟਿੱਲ ਵਾਲੇ ਆ ਉਨਾ ਸੇ ਖਤਰਾ ਹੈ ਕਿਤਨਾ ਮੈਂ ਖੁਦ ਕਹਿ ਰਿਹਾ ਸਰ ਕਿ ਵੀ ਮੈਂ ਅਜ ਤੱਕ ਕਦੀ ਵਰਤਿਆ ਹੀ ਨਹੀਂ ਇਹਨੂੰ ਨਾ ਮੈਂ ਇਹਨੂੰ ਕਦੀ ਯੂਜ਼ ਕੀਤਾ ਨਾ ਮੈਂ ਕਦੀ ਪਟਾਕੇ ਬਜਾਏ ਅਜੇ ਮੈਂ ਪਹਿਲੀ ਵਾਰ ਹੀ ਸੁਣਿਆ ਵੀ ਇਹਦੇ ਚੋਂ ਪਟਾਕੇ ਵਜਦੇ ਆ ਸਰ ਵੱਡੀ ਗਲਤੀ ਹੈਗੀ ਕਿ ਨਹੀਂ ਹੈਗੀ ਮੇਰੀ ਗਲਤੀ ਇਸ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ ਨਾ ਹੀ ਮੈਂ ਇਹਦੇ ਕਦੀ ਪਟਾਕੇ ਬਜਾਏ ਨਾ ਹੀ ਮੈਂ ਪਟਾਕੇ ਵਜਾਂਦਾ ਫੜਿਆ ਗਿਆ ਅਜ ਤੱਕ ਅੱਜ ਸਰ ਉਹ ਜੀ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਵੱਜ ਸਰ ਸਲੈਂਸਰ ਹੁੰਦਾ ਇਹ ਮੈਨੂੰ ਪਤਾ ਸਲੈਂਸਰ ਜੜਾ ਪਰ ਮੈਂ ਚੇਂਜ ਨਹੀਂ ਕਰਾਇਆ ਇਹ ਮੈਂ ਸੈਕੰਡ ਹੈਂਡ ਲਿਆ ਉਸ ਵੇਲੇ ਜ ਬਿਲਕੁਲ ਹੋਵਾਂਗੇ ਸਾਰੇ ਨੂੰ ਜੇ ਮੈਨੂੰ ਅੱਜ ਪਤਾ ਲੱਗਿਆ ਮੈਂ ਤਾਂ ਬੱਚਿਆਂ ਨੂੰ ਪੜ੍ਹਾਣਾ ਮੈਂ ਇਹਨੂੰ ਲਵਾਉਂਗਾ ਇਹਨੂੰ ਹੁਣੇ ਹੀ ਮਿੰਡ ਦੇ ਵਿੱਚ ਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟੋਕ ਸਲੈਂਸਰ ਆ ਜਾਊ ਪਵਾਉਂਗਾ ਸਰ ਕਿਹਨੋ ਹਾਈ ਕੁਆਲਿਫਾਈਡ ਹੈ ਤੁਸੀਂ ਪਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ ਮੈਂ ਕਿਹਾ ਸਰ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਅੱਜ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਆ ਮੈਂ ਹੁਣੇ ਜਾ ਕੇ ਹੁਣੇ ਮੇਰੇ ਨਾਲ ਚੱਲੋ ਮੈਂ ਹੁਣੇ ਇਹਦੇ ਵਿੱਚ ਸਟੋਕ ਸਲੈਂਸਰ ਜਿਹੜਾ ਜਿੱਥੋਂ ਵੀ ਮਿਲਦਾ ਮੈਂ ਹੁਣ ਪਵਾ ਕੇ ਤੇ ਹੁਣੇ ਇਹਨੂੰ ਸੈੱਟ ਕਰਦਾ ਹਾਂ ਹੁਣੇ ਜਿਹੜੀ ਥਾਂ ਤੇ ਤੇ ਨਾਲ ਸਾਰਿਆਂ ਨੂੰ ਪਾਉਂਗਾ ਕਿ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ-ਪਟੂਕੇ ਵਜਦੇ ਆ ਮੈਂ ਖੋਦ ਇਹਨਾਂ ਚੀਜ਼ਾਂ ਦੇ ਖਿਲਾਫ ਆ ਮੈਂ ਬੱਚਿਆਂ ਨੂੰ 10ਵੀਂ 12ਵੀਂ ਦੇ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁਦ ਫੀਲ ਬਿਲਕੁਲ ਮੈਂ ਟੀਚਰ ਹਾਂ ਹਰਕਿਸ਼ਨ ਪਬਲਿਕ ਸਕੂਲ ਦੇ ਵਿੱਚ ਮੈਂ ਮੈਥ ਦਾ హెਚੋਡ ਹਾਂ ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ ਨਾ ਕਦੀ ਦਊਂਗਾ ਅੱਜ ਮੈਨੂੰ ਖੁਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹ ਝੋ ਪਟਾਕੇ ਵਜਦੇ ਆ ਮੈਂ 20 30 ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਮੈਂ ਹਮੇਸ਼ਾ ਕਾਰ ਦੇਖੋ ਜੀ ਇਹ ਸਾਡੇ ਨਾ ਮਾਨਸਾ ਮਾਨਜੋਗ ਡੀਜੀਪੀ ਟਰੈਪ ਸਾਹਿਬ ਏਡੀਸੀਪੀ ਟਰੈਪ ਸਾਹਿਬ ਤੇ ਏਸੀਪੀ ਟਰੈਪ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਚੇਂਜ ਕੀਤੇ ਨੇ ਉਹਨਾਂ ਦੇ ਨੰਬਰ ਪਲੇਟ ਦੇ ਟ੍ਰਿਪਲਿੰਗ ਦੇ ਤੇ ਹੈਲਮਟ ਦੇ ਇਹ ਜਦੋਂ ਇਹ ਕੋਈ ਵੀ ਬੰਦਾ ਬੁਲਟ ਲੈ ਕੇ ਨੰਗਦਾ ਉਹਦੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਇਲੈਂਸਰ ਚੇਂਜ ਕੀਤਾ ਹੋਇਆ ਹੈ ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ ਜਦੋਂ ਇਹਨਾਂ ਨੂੰ ਪਤਾ ਅਸੀਂ ਬਕਾਇਦਾ ਅਖਬਾਰ ਦੇ ਵਿੱਚ ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ ਵੀ ਤੁਸੀਂ ਕੰਪਲੀਟ ਚੇਂਜ ਕਰ ਲਓ ਅਸੀਂ ਇੱਕ ਇੱਕ ਸਾਲ ਤੋਂ ਐਮ ਚਲਾਈ ਹੋਈ ਆ ਬਈ ਇਹ ਤੁਸੀਂ ਉਤਾਰਾ ਦਿਓ ਮੈਂ ਹਲਮਟ ਨਾਲ ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿੱਟ ਚੱਲਦੀ ਆ ਕੋਈ ਵੀ ਅਸੀਂ ਆਪਣੇ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਹੈ ਅਸੀਂ ਉਹਦਾ ਚਲਾਨ ਕਰ ਹੀ ਦੇਣਾ ਸਰ ਮਹੀਨਤਾ ਵੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਪਰ ਉਹਦੇ ਬਾਅਦ ਵੀ ਤੱਕ ਕੇ ਇਹ ਪ੍ਰਕਾਰ ਨੇ ਬੋਲਡਾਂ ਦੇ ਵਿੱਚੋਂ ਦੇਖੋ ਜੀ 65% ਦਾ ਲੋਕ ਸੁਧਰ ਗਏ 35% ਹੈਗੇ ਨੇ 20% ਲੋਕਾਂ ਨੇ ਘਰੇ ਖੜੇ ਕਰਦੇ 15% ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਇਲੈਂਸਰ ਬਦਲਿਆ ਹੋਇਆ ਉਹਦੇ ਚਲਾਨ ਕਰੋ ਬਿਲਕੁਲ ਚਲਾਨ ਜੀ ਜੇਕਰ ਅਗਰ ਨੌਜਵਾਨਾਂ ਨੂੰ ਕਿ ਮੈਸੇਜ ਦੇਣਾ ਚਾਹੋਗੇ ਤਾਂ ਕਿ ਇਹੋ ਜਿਹੇ ਜਿਹੜੇ ਸਿਰਸਪਾਟਾਂ ਦੇ ਨਾਲ ਲਵਾਏ ਜਾਣ ਉਹਨਾਂ ਨੂੰ ਇਹੀ ਅਸੀਂ ਮੈਸੇਜ ਲਾਇਆ ਸੀ ਜਿਹਨਾਂ ਦੇ ਨਾਂ ਤੇ ਇਹ ਬਾਈਕ ਆ ਉਹਨਾਂ ਦੇ ਫਾਦਰ ਦੇ ਖਲਾਫ ਦੁਬਾਰਾ ਐਫਆਈਆਰ ਲੋਜ ਕੀਤੀ ਹੋਗੀ ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ ਅਸੀਂ ਨਾਲ ਬਿਲਕੁਲ ਕੀਤੀਆਂ ਪੀ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਦੋ ਕਿਉਂਕਿ ਜੇ ਤੁਸੀਂ ਡਾਇਰੈਕਟ ਪੁਲਾ ਜਾਗੇ ਚੱਕੀ ਜਾਗੇ ਯਾਹ ਪੀ ਟੀਚਰ ਆਪਣੇ ਆਪ ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ ਇਹ ਤਾਂ ਆਪ ਦੱਸ ਰਹੇ ਨੇ ਅਸੀਂ ਤਾਂ ਰੂਟੀਨ ਦੀ ਚੈਕਿੰਗ ਦੇ ਨਾਲ ਰੋਕਿਆ ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ ਗਿਆਨ ਨੂੰ ਸਟਾਰਟ ਕੀਤਾ ਮੌਕੇ ਤੇ ਤੁਸੀਂ ਆ ਗਏ ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦਿਓ ਤੇ ਇਹ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰ ਦਾਂਗੇ ਇਹ ਇਹਨਾਂ ਨੂੰ ਅਗੇ ਕੋਡ ਕੀ ਸਜ਼ਾ ਦਿੰਦੀ ਆ ਜੁਰਮਾਨਾ ਕਰਦੀ ਆ ਉਹ ਇਹਨਾਂ ਦੀ ਆ ਇਹ ਆਪਣੇ ਉੱਤੇ ਆਮ ਪਬਲਿਕ ਬੀਜ ਹੈ ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆਂ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਹੁਣ ਟ੍ਰੈਫਿਕ ਜਿੰਨੇ ਰੂਲ ਨੇ ਉਹ ਫੋਲੋ ਕਰੋ ਹੈਲਮਟ ਪਾਓ ਥੋੜੀ ਸੇਫਟੀ ਆ ਨੰਬਰ ਪਲੇਟ ਲਗਾਓ ਥੋੜੀ ਸੇਫਟੀ ਆ ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾ ਹੈਗਾ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਟ੍ਰਿਪਲ ਸਵਾਰੀ ਅਤੇ ਬਿਨਾ ਹੈਲਮਟ ਅਤੇ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਜੇਕਰ ਕੋਈ ਅਜਿਹਾ ਕਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ